ਕਰਾ ਗਿਆ। ਇੱਧਰ ਧਰਤੀ ਮਾਂ ਨੂੰ ਮੱਥਾ ਟੇਕਦਾ ਹਰਮਨ ਬੁਲਟ, ਬਾਬੇ ਤਰਸੇਮ ਪੰਡਾਲ ਦਾ ਪੋਤਾ। ਬਾਏ ਬੁਲਟ।
ਤੂਰੇ ਬਾਹਰੇ ਹੋ ਜਾਓ, ਜਿਹੜੇ ਵਾਧੂ ਆ ਬਾਹਰੇ ਹੋ ਜਾਓ।
ਬਾਈ ਬਣ ਕੇ ਬਾਹਰੇ ਜਿੰਨਾ ਦਾ ਕੋਈ ਕੰਮ ਨਹੀਂ ਆ, ਬਹੁਤ ਵੱਡਾ ਮੈਚ ਆ ਬਾਈ। ਆ ਨਾ ਕੰਮ ਕਰੋ।
ਆਓ ਦੂਜੀ, ਹੈਲੋ।
ਆ ਨਾ ਯਾਰ ਕਰੋ।
ਆਓ ਮੈਕ ਬੰਦ ਕਰ ਦਿਓ ਪਿਆਰੇ, ਲਲਕਰੇ ਵੱਜਦੇ ਆ।
ਪਿਆਰੇ ਮੈਕ ਦੂਸਰੇ ਬੰਦ ਕਰਦੇ ਸਾਰੇ।
ਪਿਆਰ ਨਾਲ, ਉਹ ਪਿਆਰ ਨਾਲ, ਉਹ ਲਲਕਰੇ ਨਾ ਮਾਰੋ, ਬੇਨਤੀ ਆ ਯਾਰ ਮੈਕ 'ਚ ਪਿਆਰੇ।
ਪਿਆਰ ਪਿਆਰ ਪਿਆਰ। ਆ ਫੋਨ ਚੱਕ ਲੈ।
ਪਿਆਰੇ, ਲਲਕਰੇ ਥੋੜੀ ਵੱਜਦੇ ਨੇ ਮੈਕ 'ਚ ਯਾਰ, ਤੁਹਾਡੇ ਲਲਕਰੇ ਉਹ ਲੜਾਈ ਕਰਾ।
ਮਿੱਤਰੋ, ਰੇਡ ਪਾਉਣ ਦੇ ਲਈ ਖੇਡ ਮੈਦਾਨ ਵਿੱਚ ਵਾਧਾ ਹੋਇਆ ਹੈ। ਔਰ ਚਾਰ ਜਫੀਏ ਤੋਂ ਇੱਕ ਵੀਰਪੁਰੀਆ।
ਹਾਈਲੈਂਡ। ਹਾਈਲੈਂਡ ਪਟਿਆਲਾ ਤੇ ਸੋਮਾ ਘਰਾਚੋ, ਬਾਈ ਲਵਜੀਤ ਢਿੱਲੋਂ, ਅਮੇਸ਼ੀ ਸ਼ਰਮਾ, ਉਹਨਾਂ ਵੱਲੋਂ ਆਓ ਮੁਕਾਬਲਾ ਸਖਤ, ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਬਿਲਟਾ ਤੇ ਦੂਜੇ ਪਾਸੇ ਉਹ ਮੀਰਪੁਰੀਆ। ਖੜਕਾ ਦਰਦਾ kabaddi ਦਾ, ਅੱਜ ਬੁਲਟ ਦੇ ਚੱਕੇ ਜਾਮ ਹੋ ਗਏ। ਉਹ ਸੋਨਿਆ ਸ਼ੇਰ ਕਹਾਣੀ ਗਿਆ।
ਆ ਸੱਜਣ ਵਾਲੀਆ ਪਿੰਡਾ ਫੜ ਲਿਆ ਮੇਰੇ ਮਿੱਤਰੋ, ਇੱਕ ਬਲੇ ਆ ਪਿੰਡਾ ਫੜ ਲਿਆ ਆ ਸੈਂਤੀ।
ਜੋੜਦਾ ਹੋਇਆ ਆ ਚੱਲਿਆ ਬੁਲਟ ਮੇਰੇ ਵੀਰੋ kabaddi ਪਾਉਣ ਦੇ ਲਈ। ਇੱਕ ਪਾਸੇ ਮੀਰਪੁਰੀਆ ਪਰ ਦੂਜੇ ਪਾਸੇ ਜੱਗੂ। ਹੋ ਬੱਲੇ ਬੱਲੇ ਹੋ ਗਈ ਮਿੱਤਰੋ। ਆ ਇੱਕ ਮੈਂ ਮੀਰਪੁਰੀਆ, ਇੱਕ ਪਾਸੇ ਬੁਲਟ, ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆ ਆ ਆ ਕਮਾਲ ਹੋ ਗਈ, ਆ ਆ ਕਮਾਲ ਹੋ ਗਈ।
ਆ ਸਿਰਾ ਹੋ ਗਿਆ, ਸਿਰਾ ਹੋ ਗਿਆ।
ਖੀਰਾ ਵਾਲੀਆ ਬੁਲਟ ਫੇਰ ਆ ਗਿਆ। ਇੱਕ ਪਾਸੇ ਜੱਗੂ ਹਾਕਮ ਵਾਲੀਆ ਤੇ ਦੂਜੇ ਪਾਸੇ ਇੱਕ ਮੀਰਪੁਰੀਆ ਤੇ ਨਾਲ ਕਰਨ ਵਰਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਆ। ਇੱਕ ਪਾਸੇ ਮੀਰਪੁਰੀਆ ਇੱਕ ਮੈਂ ਤੇ ਦੂਜੇ ਪਾਸੇ ਬੁਲਟ। ਉਹ ਖੜਕਾ
ਤੁੱਕ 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 ਤੁੱਕ।
ਆ
ਇੱਥੇ ਰੱਖ।
ਕਰਨ ਵਰਗੇ ਲੱਗੇ ਹੋਇਆ, ਉਹ ਇੱਕ ਵਰਗੇ ਲੱਗੇ ਹੋਇਆ। ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਣਾ ਸੋਨਿਆ ਸ਼ੇਰ।
ਲਓ ਜੱਗੂ ਆ ਦੂਸਰੇ ਬੰਨੇ ਪਿੰਡਾ ਸੱਜਣ ਵਾਲੀਆ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਉਹ ਦੁਨੀਆ ਇਸ਼ਾਰੇ ਦੇ ਤੋਂ ਬੰਦ ਕਰਦੀ ਕਿ ਮਿੱਤਰਾਂ ਦੇ ਕੱਪ ਤੇ ਉਹੀ ਹੋਣੀ ਆ, ਉਹ ਜਿਹੜੀ ਗੱਲਬਾਤ ਦੀ ਤੂੰ
ਟੇਢਾ ਟੇਢਾ ਵੇਖਦਾ ਹੈ। ਅੱਜ ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਣਾ ਹੈ, ਸਮਾਂ ਦੱਸੋ ਮੇਰੇ ਵੀਰੋ। ਸਾਹਮਣੇ ਬੁਲਟ ਦੀ ਪਾਈ ਹੋਈ kabaddi, ਉਹ ਮੀਰਪੁਰੀਆ ਤੇ ਦੂਜੇ ਆ ਇਹ ਆ ਇਹ ਆ ਇਹ ਆ ਇੱਥੇ ਰੱਖ ਓਏ।
ਵੇਖਣੀ ਐ, ਪਿਆਰ ਨਾਲ ਵੇਖਣੀ ਐ, ਜੱਫੇ ਲੱਗਦੇ ਐ, ਰੇਡਾਂ ਪੈਂਦੀਆਂ। ਦੇਖੋ ਬੁਲਟ ਸਮੇਂ ਫੇਰ ਹਰਮਨ ਬੁਲਟ ਖੀਰਾ ਮਾਲ ਦੀ ਧਰਤੀ ਦਾ ਮੁੰਡਾ ਏ ਕਮਾਲ ਦਾ।
ਇੱਥੇ ਭਾਈ ਵਾਹ।
ਇੱਥੇ ਇੱਥੇ
ਬੁਲਟ ਦਾ ਆ ਇਹ ਆ ਇਹ ਆ ਇਹ ਆ ਓਏ ਬਾਵੇ ਗੱਭਰੂਆ। ਉਹ ਕਹਿੰਦੇ ਪਿੰਡਾ ਸੱਜਣ ਵਾਲੀਆ kabaddi ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਜੱਗੂਆ ਸ਼ੇਰ ਉਹ ਮੁੰਡੇ ਨੂੰ। ਇੱਕ ਪਾਸੇ ਇੱਕ ਮੀਰਪੁਰੀਆ ਤੇ ਦੂਜੇ ਪਾਸੇ ਪਿੰਡਾ ਸੱਜਣ ਵਾਲੀਆ। ਉਹ ਖੜਕਾ ਦੜਕਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਜੱਫਾ ਉਧਰ ਤੇ ਜੱਫਾ ਇੱਧਰ, ਜੱਫਾ ਉਧਰ ਤੇ ਜੱਫਾ ਇੱਧਰ, ਉਹ ਨਜ਼ਾਰਾ ਹੀ ਜਾਂਦਾ। ਦਰਸ਼ਨ ਬੱਜੀਆਂ ਦਾ ਮੰਨੇ ਦੀ ਰੇਡ ਤੇ ਪੰਜ ਸੌ
ਆਦਰ ਇੱਧਰ ਯਫਾ, ਉਧਰ ਯਫਾ, ਇੱਧਰ।
ਆ ਦੁੱਖ ਦੁੱਖ ਫੇਰ ਆ ਗਿਆ ਸਾਹਮਣੇ ਬੁਲਟ kabaddi ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਆ ਇਹ ਆ ਇਹ ਆ ਇਹ ਇੱਥੇ ਆਏ, ਕਿਆ ਬਾਤ ਆ ਓਏ, ਕਿਆ ਬਾਤ ਆ ਓਏ।